ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਜੋਗੋਵਾਲ ਬੇਦੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ, ਗੁਰਮੀਤ ਵੀਰ ਹੁਣਾਂ ਕੋਲ ਪਹੁੰਚ ਗਏ ਆ। ਅੱਜ ਤੁਹਾਨੂੰ ਕੋਈ 7-8 ਝੋਟੀਆਂ ਦਿਖਾਵਾਂਗੇ, ਵਿੱਚੋਂ ਕੁਛ ਸੂਈਆਂ ਸਵਾਈਆਂ ਵਾ, ਕੁਛ ਨੀਲੀ ਦੀਆਂ, ਕੁਛ ਗੱਭਣਾਂ। ਦੇਖੋ ਵੀਰ ਜੀ, ਝੋਟੀਆਂ ਫੁੱਲ ਵੱਡੀਆਂ ਹੁੰਦੀਆਂ ਵੀਰ ਕੋਲ, ਬਾਕੀ ਰੇਟ ਵੀ ਬਿਲਕੁਲ ਜਾਇਜ਼ ਹੁੰਦਾ ਵਾ। ਬਾਕੀ ਵੀਰ ਜੀ, ਜਿਹੜੇ ਵੀ ਭੈਣ ਭਰਾ ਵੀਡੀਓ ਨੂੰ ਵੇਂਹਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਾਕੀ ਵੀਰ ਜੀ, ਤੁਹਾਡੇ ਪਿਆਰ ਦੇ ਨਾਲ ਹੀ ਆ, ਸਹਿਯੋਗ ਦੇ ਨਾਲ ਹੀ ਸਾਰੇ ਭੈਣ ਭਰਾਵਾਂ ਦੇ। ਬਾਕੀ ਵੀਰ ਜੀ, ਆਪਣੀ ਤਸੱਲੀ ਕਰਕੇ ਤੁਸੀਂ, ਕਿਉਂਕਿ ਪੈਸੇ ਦੇਣੇ ਹੁੰਦੇ ਆ, ਆਪਣੀ ਨਿਰਖ ਪਰਖ ਕਰਕੇ ਇੱਥੋਂ ਪਸ਼ੂ ਖੜਿਆ ਕਰੋ। ਬਾਅਦ ਚ ਨਾ ਤੁਸੀਂ ਹਨਾ ਕਿਸੇ ਨੂੰ ਉਲਾਂਭਾ ਦਿਓ ਤੇ ਨਾ ਕੋਈ ਗੱਲ। ਬਾਕੀ ਵੀਰ ਜੀ, ਵੀਡੀਓ ਸਾਰੀ ਵੇਖਿਆ ਕਰੋ। ਬਾਕੀ ਆਓ ਵੀਰ ਜੀ, ਗੁਰਮੀਤ ਵੀਰ ਕੋਲ ਲੈਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ ਹੈ ਵੀਰ ਜੀ, ਬਹੁਤ ਦਇਆ ਕਿਰਪਾ ਮਾਲਕ ਦੀ।
ਚਲੋ ਵੀਰ ਜੀ, ਕਿਰਪਾ ਹੀ ਚਾਹੀਦੀ ਜੀ। ਕਿੱਦਾਂ ਫਿਰ, ਮਾਲ ਵਿਕ ਗਿਆ ਸੀ?
ਮਾਲ ਵੀਰ ਜੀ, ਹਾਂਜੀ, ਅੱਜ ਵੀ ਵੀਰ ਜੀ ਆਪਣੇ ਕੋਲ ਮਾਲ ਬਹੁਤ ਚੰਗਾ।
ਰੇਟ ਜਾਇਜ਼ ਹੁੰਦਾ।
ਰੇਟ ਬਿਲਕੁਲ ਜਾਇਜ਼ ਵੀਰ ਜੀ। ਉਹ ਵੀ ਤੁਸੀਂ ਵੀਡੀਓ ਪਾਈ ਸੀ, ਹਾਂਜੀ। ਘੰਟੇ ਡੇਢ ਦੇ ਵਿੱਚ ਵਿੱਚ ਮਾਲ ਸਾਰਾ ਤੇ ਇਸ ਵਾਰੀ ਵੀ ਮਾਲ ਬਹੁਤ ਚੰਗਾ ਆ।
ਚਲੋ ਵੀਰ ਜੀ, ਵਧੀਆ, ਵਧੀਆ, ਵਧੀਆ।
ਹਾਂਜੀ। ਵਧੀਆ, ਇੱਕ ਸਪੈਸ਼ਲ ਨੀਲੀ ਰਾਵੀ ਦੀ ਬਹੁਤ ਡਿਮਾਂਡ ਹੈ ਜਿਹਦੀ। ਹਾਂਜੀ, ਇਹਦੀ ਮਗਰ ਕੱਟੀ ਦੇਖੋ, ਪਿਓਰ ਨੀਲੀ ਦੀ।
ਸਹੀ ਗੱਲ ਆ ਵੀਰੇ, ਵੇਖੋ
ਤੇ ਕੱਟੀ। ਬਿਲਕੁਲ ਨਿੱਕੇ ਨਿੱਕੇ ਰੇਟ ਪਾਉਣੇ ਵੀਰ ਜੀ ਆਪਾਂ।
ਹਾਂਜੀ, ਹਾਂਜੀ।
ਬਿਲਕੁਲ ਹੀ ਜਾਇਜ਼ ਮੁੱਲ ਨੇ ਤੇ ਮਈਆਂ ਵੀ ਚੰਗੀਆਂ ਨੇ।
ਮਈਆਂ ਚੰਗੀਆਂ, ਚੰਗੀਆਂ, ਸਾਰੀਆਂ ਵੱਡੀਆਂ ਮਈਆਂ ਹੁੰਦੀਆਂ। ਬਾਕੀ ਵੀਰ ਜੀ, ਆ ਪਹਿਲੇ ਤੇ ਆ ਗਈ ਝੋਟੀ, ਸੂਈ ਹੈ?
ਹਾਂਜੀ, ਪਹਿਲੇ ਨੰਬਰ ਤੇ ਝੋਟੀ ਸੂਈ ਹੈ ਵੀਰ ਜੀ।
ਠੀਕ ਹੈ ਵੀਰੇ।
ਇਹਦੇ ਥੱਲੇ ਵੀਰ ਠੰਡਾ ਕਰਕੇ 11 ਕਿਲੋ ਦੁੱਧ ਆ।
ਅੱਛਾ ਜੀ।
ਵੱਡੀ ਝੋਟੀ।
ਵੇਖੋ ਜੀ, ਵੱਡੀ ਝੋਟੀ ਆ, ਫੁੱਲ, ਛੋਟੀ ਕੱਟੀ ਨਹੀਂ ਕੋਈ ਹੈਗੀ। ਬਾਕੀ ਥਣ ਥਣ ਥੁਣ ਬਹੁਤ ਵਧੀਆ ਲੱਗਾ ਇਹਨੂੰ ਵੀ।
ਦੂਜਾ ਸੂਆ ਜੀ। ਹਾਂਜੀ।
ਸ਼ਾਹ ਕਾਲੀ।
ਦੂਜਾ ਸੂਆ।
ਜਾਨ ਵਰਗੀ ਝੋਟੀ ਆ। ਇਹਦਾ ਫਿਰ ਵੀਰ ਜੀ ਬੱਚਾ?
ਬੱਚਾ ਕੱਟੀ ਜੀ ਮਗਰ।
ਠੀਕ ਜੇ, ਮਗਰ ਕੱਟੀ ਆ ਗਈ।
ਹਾਂਜੀ।
ਚਲੋ ਵਧੀਆ ਵੀਰ ਜੀ, ਵਧੀਆ ਜੀ। ਦੇਖੋ ਵੀਰ ਜੀ, ਸਿੰਗਲ ਹੱਡੀ ਦੀ ਝੋਟੀ ਆ ਗਈ ਆ, ਫੁੱਲ ਵੱਡੀ ਆ, ਥੱਲੇ ਲੇਵਾ ਲੂਵਾ ਕਰਮਾਂ ਵਾਲੀ ਨੇ ਚੰਗਾ ਬਣਾਇਆ।
ਬਹੁਤ ਚੰਗਾ ਵੀਰ ਜੀ, ਅਜੇ ਟਾਈਮ ਬਿਲਕੁਲ ਥੋੜਾ ਜੇ।
ਬਿਲਕੁਲ ਥੋੜਾ।
ਮੇਰੇ ਖਿਆਲ ਇਹ ਕੋਈ 11 ਵਜੇ ਹੋਣੇ ਆ।
ਹਾਂਜੀ, ਹਾਂਜੀ, ਹਾਂਜੀ।
ਟਾਈਮ ਆਪਣੇ 11 ਵਜੇ ਆ।
11 ਵਜੇ।
ਹਾਂਜੀ, 11 ਵਜੇ ਵੀਰ ਜੀ ਤੇ ਸੁਬਹ 5 ਵਜੇ ਦੀ ਚਵਾਈ ਆ।
ਹਾਂਜੀ। ਠੀਕ ਹੈ ਵੀਰੇ, ਠੀਕ ਹੈ। ਕਰਮਾਂ ਵਾਲੀਆਂ ਸ਼ਾਮਾਂ ਨੂੰ ਚੰਗੀਆਂ ਬਣਦੀਆਂ।
ਇਹ ਥੱਲੇ ਵੀਰ ਜੀ 11 ਕਿਲੋ ਦੁੱਧ ਆ।
ਅੱਛਾ ਜੀ।
ਕੋਈ 10 ਮੰਨ ਕੇ ਆਏ। ਹਾਂਜੀ। ਤੇ ਆਪਣੀ ਤਸੱਲੀ ਕਰਕੇ ਲੈ ਕੇ ਜਾਏ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ। ਤੇ ਕੱਟੀ ਆ ਜੀ।
ਬਾਕੀ ਮਗਰ ਕੱਟੀ ਆ ਗਈ ਹੈ ਨਾ ਵੀਰੇ? ਬੇਲ ਬੂਲ ਬਹੁਤ ਵਧੀਆ ਝੋਟੀ।
ਹਾਂਜੀ, ਹਾਂਜੀ, ਬਹੁਤ ਚੰਗੀ ਹੈ ਜੀ, ਮਹਿੰ ਬਹੁਤ ਚੰਗੀ ਆ, ਰੇਟ ਬਿਲਕੁਲ ਜਾਇਜ਼ ਆ।
ਰੇਟ ਤੁਹਾਡੇ ਜੈਨੂਅਨ ਹੁੰਦੇ ਸਾਰੇ।
ਜਾਇਜ਼ ਭਾਜੀ ਰੇਟ। ਵੇਖੋ, ਇਹਦਾ ਮੁੱਲ ਲੋਕੀ ਤੇ ਇਦਾਂ ਦੀਆਂ ਲੱਖ ਤੋਂ ਬਾਹਰ ਵੇਚ ਦਿੰਦੀਆਂ।
ਹਾਂਜੀ।
ਆਪਾਂ ਲੱਖੋਂ ਅੰਦਰ ਦੇਣੀ ਆ, ਮੁੱਲ ਇਹਦਾ 90,000, ਹਾਂ ਨਾ 85,000 ਦੀ।
ਅੱਛਾ ਜੀ।
ਬਿਲਕੁਲ ਤੋਕੜਾਂ ਦਾ ਭਾਅ।
ਵੇਖੋ ਵੀਰ ਜੀ, 85,000 ਦੀ ਵੱਡੀ ਝੋਟੀ ਆ।
85,000।
ਕੋਈ ਛੋਟੀ ਝੋਟੀ ਨਹੀਂ ਹੈਗੀ, ਵੱਡੀ ਝੋਟੀ ਆ, ਮਗਰ ਵੀ ਕੱਟੀ ਆ ਕਰਮਾਂ ਵਾਲੀ ਦੇ। ਬਾਕੀ ਦੁੱਧ ਵੀ 10 ਤੋਂ ਬਾਹਰ ਆ, ਤੁਸੀਂ 10 ਮੰਨ ਕੇ ਹਨਾ ਲੈ ਜਾਓ।
ਇਸ ਵਾਰੀ ਫਿਰ ਮਤਲਬ ਘੰਟੇ ਡੇਢ ਚ ਮਾਲ ਵੇਚ ਦੇਣਾ ਵਾ।
ਬਿਲਕੁਲ, ਬਿਲਕੁਲ ਵੀਰੇ, ਬਿਲਕੁਲ, ਬਿਲਕੁਲ।
ਤੇ ਇਕੱਠਾ ਕਰਦੇ ਟਾਈਮ ਲੱਗਦਾ ਵਾ।
ਹਾਂਜੀ, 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 ਹਾਂਜੀ।
ਵੇਖੋ ਵੀਰ ਜੀ, ਗਾੜੀ।
ਅੱਗੇ ਆ ਗਈ ਨੀਲੀ ਰਾਵੀ, ਵੇਖੋ ਜੀ।
ਦੂਜੇ ਤੇ ਆ ਗਈ ਨੀਲੀ ਰਾਵੀ ਪਿਓਰ।
ਪਸੰਦ ਹੈ ਲੋਕਾਂ ਦੀ, ਬੜੀ ਡਿਮਾਂਡ ਹੈ ਜੀ।
ਸਹੀ ਗੱਲ ਹੈ।
ਲੱਭਦਾ ਨਹੀਂ ਹੈਗਾ, ਆਹ ਚੀਜ਼ ਲੱਭਦੀ ਨਹੀਂ।
ਆਹ ਚੀਜ਼ ਨਹੀਂ ਨਾ ਲੱਭਦੀ।
ਥੋੜਾ ਜਿਹਾ ਸਿੰਗ ਖੁੱਲ੍ਹਾ ਕਰ ਗਈ ਹੈ, ਜੇ ਸਿੰਗ ਕੁੰਡਾ ਹੁੰਦੀ ਮਹੀਂ ਲੱਖ ਰੁਪਏ ਦੀ ਸੀ।
ਸਹੀ ਗੱਲ ਆ ਵੀਰੇ। ਬਾਕੀ ਸਾਂਭੀ ਸੁੰਭੀ ਚੰਗੀ ਆ, ਸਿੰਗਲ ਹੱਡੀ ਦੀ ਝੋਟੀ ਹੈ ਵੀ।
ਸੂਆ ਦੂਜਾ ਹੀ ਹੈ ਵੀਰ ਜੀ।
ਹਾਂਜੀ ਵੀਰੇ, ਇਹ ਗੱਭਣ ਆ? ਉਹ ਸੂਈ, ਸੂਈ, ਇਹ ਵੀ ਸੂਈ। ਹਾਂਜੀ, ਹਾਂਜੀ, ਇਹ ਵੀ ਸੂਈ। ਹਾਂਜੀ, ਇਹ ਵੀ ਸੂਈ।
ਪਿਓਰ ਕੱਟੀ ਜੇ।
ਠੀਕ ਹੈ, ਠੀਕ ਹੈ।
ਹਾਂਜੀ।
ਦੇਖੋ ਵੀਰ ਜੀ, ਇਹ ਵੀ ਥਣ ਭਾਂਡਾ ਚੰਗਾ ਕਰਮਾਂ ਵਾਲੀ ਦਾ। ਬਾਕੀ ਟਾਈਮ ਇਹ 11 ਵਜੇ ਦਾ ਹੋਇਆ ਵਾ।
ਹਾਂਜੀ, ਹਾਂਜੀ।
ਵੇਖੋ ਵੀਰ ਜੀ, ਥਣ ਕੱਲਾ ਕੱਲਾ ਥਣ ਲੱਗਾ, ਸਿੰਗਲ ਹੱਡੀ ਦੀ ਝੋਟੀ ਆ।
ਨੀਲੀ ਦੀ। ਵੇਖੋ ਵੀਰ ਜੀ, ਬਿਲਕੁਲ ਤੋਕੜਾਂ ਵਾਲਾ।
ਅੱਛਾ ਜੀ।
ਮੁੱਲ 75,000, ਦੇਣੀ 70 ਦੀ।
ਅੱਛਾ।
ਮੁੱਲ 75, ਦੇਣੀ 70 ਦੀ, ਵੇਖੋ।
70,000 ਦੀ ਨੀਲੀ ਰਾਵੀ ਵੱਡੀ ਝੋਟੀ, ਮਗਰ ਕੱਟੀ, ਤਾਜ਼ੀ ਸੂਈ।
ਭਾਜੀ, 10,000 ਦੀ ਕੱਟੀ ਹੈ ਸਪੈਸ਼ਲ।
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਟੇਢੇ ਕੱਟ ਵਾਲੀ।
ਟੇਢੇ ਕੱਟ ਵਾਲੀ।
ਬਾਕੀ ਮਾਣ ਤਾਣ ਜੇ ਕੋਈ ਵੀਰ ਭਰਾ ਫੋਨ ਲਾਏ?
ਕਰਾਂਗੇ ਮੌਕੇ ਤੇ ਵੀ।
ਲਓ ਜੀ, ਆਹ ਤੇ ਨਜ਼ਾਰਾ ਹੀ ਬੰਨ੍ਹਤਾ ਅੱਜ। 70,000 ਦੀ ਵੀਰ ਜੀ ਨੀਲੀ ਰਾਵੀ, ਮਗਰ ਵੀ ਕੱਟੀ, ਆਪ ਵੀ ਕੱਟੀ, ਥੋੜਾ ਸਿੰਗ ਖੁੱਲ੍ਹਾ ਕਰ ਗਈ ਹੈ।
ਦੁੱਧ 8 ਕਿਲੋ ਮੌਕੇ ਤੇ।
ਅੱਛਾ, 8 ਕਿਲੋ ਪੱਕਾ ਜਿਹੜਾ ਦੁੱਧ ਆ ਹੋਊਗਾ। ਸਹੀ ਗੱਲ ਆ ਵੀਰੇ।
ਵੇਖੋ, ਸਾਡੇ ਕੋਲ ਹਜੇ ਕੱਲ੍ਹ ਦੀਆਂ ਆਈਆਂ ਮੱਝਾਂ, ਆਪਾਂ ਰਾਤੋਂ ਰਾਤ ਕੀ ਕਰ ਦੇਣਾ।
ਇਹ ਗੱਲ ਹੈਗੀ ਵੀਰੇ।
ਤੇ ਦੁੱਧ ਮੰਨ ਲਓ ਕਿਲੋ ਖੰਡ ਆਪਾਂ ਘੱਟ ਦੱਸਾਂਗੇ।
ਘੱਟ ਦੱਸੀਏ, ਜਿਹੜਾ ਵੱਧ ਨਿਕਲੇ।
ਹਾਂ, ਅਗਲੇ ਦੇ ਘਰ ਜਾ ਕੇ ਵੱਧ ਨਿਕਲੇ।
ਅਗਲਾ ਵੀ ਨਾਲੇ ਗਾਹਕ ਵੀ ਖੁਸ਼।
ਅੱਗੇ ਵੀਰ ਜੀ ਗੱਭਣ ਆ ਗਈ ਮਹਿੰ, ਵੇਖੋ 15 ਕਿਲੋ ਵਾਲੀ।
ਅੱਛਾ ਜੀ, ਥੱਲੇ ਤੇ ਕਰਮਾਂ ਵਾਲੀ ਨੇ ਪੰਡ ਹੀ ਬੰਨ੍ਹੀ ਆ।
ਵੀਰ ਜੀ, 15 ਕਿਲੋ ਵਾਲੀ।
ਵੇਖੋ ਜੀ, ਆਹ ਚੀਜ਼ਾਂ ਲੱਭਦਿਆਂ ਟਾਈਮ ਲੱਗਦਾ ਥੋੜਾ।
ਕਿਸੇ ਵਪਾਰੀ ਵੀਰ ਕੋਲ ਇਦਾਂ ਦੀ ਮਹਿੰ, ਥਣ ਚੱਡੇ ਵਾਲੀ ਮਹਿੰ ਨਹੀਂ ਬੱਝੀ ਹੋਏਗੀ।
ਸਹੀ ਗੱਲ ਆ ਵੀਰ ਜੀ।
ਤੇ ਜਿਹਦੇ ਕੋਲ ਬੱਝੀ ਹੋਏਗੀ, ਉਹਦਾ ਮੁੱਲ ਹੋਊਗਾ 1,70,000।
ਸਹੀ ਗੱਲ ਆ ਵੀਰੇ।
1.5, 70, 60, ਇਦਾਂ ਦਾ ਮੁੱਲ ਕਰਦੇ ਆ।
1.5, 70। ਸਹੀ ਗੱਲ ਆ ਵੀਰੇ, ਸਹੀ ਗੱਲ ਆ। ਵੇਖੋ ਜੀ ਥੱਲੇ ਕਰਮਾਂ ਵਾਲੀ ਨੇ ਲੇਵਾ ਲੂਵਾ ਬਹੁਤ ਵਧੀਆ ਬਣਾਇਆ ਜੀ। ਬਾਕੀ ਇਹ ਵੀ ਸਿੰਗਲ ਹੱਡੀ ਝੋਟੀ ਆ, ਫੁੱਲ ਵੱਡੀ ਝੋਟੀ ਆ ਜੀ।
ਇਹ ਵੀਰ ਜੀ ਸੇਲ ਦੇ ਹਿਸਾਬ ਨਾਲ ਹੀ ਆਪਾਂ 1 ਘੰਟੇ ਡੇਢ ਚ ਮਾਲ ਵੇਚਣਾ ਸਾਰਾ।
ਹਾਂਜੀ, ਹਾਂਜੀ।
ਤੇ ਰੇਟ ਇਹਦਾ ਬਿਲਕੁਲ ਜਾਇਜ਼, ਵੇਖੋ, 1.5 ਮੁੱਲ ਆ। ਹਾਂਜੀ। ਲੱਖ ਚੋਂ ਆਪਾਂ 1000 ਰੁਪਏ ਛੋਟ ਕਰ ਦੇਣੀ ਆ।
ਅੱਛਾ ਜੀ, ਹੋਰ ਕਰ ਦਈਏ ਥੋੜੀ ਬਹੁਤੀ।
2000 ਛੋਟ ਹੋ ਜਾਏਗੀ।
2000 ਲੱਖ ਚੋਂ। ਲਓ ਵੀਰ ਜੀ, ਲੱਖ ਚੋਂ 2000।
ਬਾਕੀ ਮੇਰਾ ਵੀਰ ਕੋਈ ਮਾਣ ਤਾਣ ਆਏਗਾ, ਉਹਦਾ ਹੋਰ ਮਾਣ ਤਾਣ ਕਰਾਂਗਾ।
ਲਓ ਜੀ, ਆ ਇਹੋ ਤੇ
ਹੋਰ ਮਾਣ ਤਾਣ ਕਰਾਂਗੇ ਵੀਰ, ਮਿਲਣੀ ਨਹੀਂ ਹੈਗੀ, ਵੇਖੋ।
ਸਹੀ ਗੱਲ ਆ ਵੀਰੇ। ਹਲੇ ਤੇ ਹੋਰ ਬਣੂਗੀ ਕਰਮਾਂ ਵਾਲੀ ਸੂੰਦੀ।
ਹਜੇ ਮਹਿੰ ਨੇ 2-4 ਦਿਨ ਕੱਢਣੀ ਹੈ ਜੀ।
ਹਜੇ ਸੂਣ ਦਾ ਪਤਾ ਹੀ ਨਹੀਂ।
ਕੱਢਣੇ ਆ ਵੀਰ।
ਹਾਂਜੀ, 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 ਹਾਂਜੀ।
ਹਜੇ 2-4
ਬਹੁਤ ਸੋਹਣੀ ਝੋਟੀ। ਲੱਖ ਚੋਂ 2000।
ਅੱਛਾ ਜੀ, ਆਹ ਵੇਖੋ ਆ ਗਿਆ ਅੱਗੇ, ਜਿਹੜੀ ਲੋਕੀ ਹਰਿਆਣਾ ਕਹੀ ਜਾਂਦੇ ਆ। ਹਾਂਜੀ, ਵੇਖੋ ਜੀ।
ਵੇਖੋ, ਆਹ ਹਰਿਆਣੇ ਤੋਂ ਘੱਟ ਆ।
ਤੇ
ਥੱਲੇ ਇਹਨੇ ਵੀ ਕਰਮਾਂ ਵਾਲੀ ਨੇ ਪੰਡ ਹੀ ਬੰਨ੍ਹੀ ਥੱਲੇ।
ਵੇਖੋ ਜੀ, ਸਿੰਗ ਦੀ ਚੰਗੀ।
ਸਹੀ ਗੱਲ, ਨਿੱਕਾ ਨਿੱਕਾ ਸਿੰਗ ਆ। ਵੇਖ ਲਓ ਵੀਰ ਜੀ, ਜਿੱਦਾਂ ਵੀਰ ਹੁਣੀ ਘਰੋਂ ਪਿੱਛੋਂ ਲੈਂਦੇ ਮਾਲ, ਉਦਾਂ ਹੀ ਕੋਈ ਨੱਥ ਪਾਈ ਆ। ਕੋਈ ਇਹ ਨਹੀਂ ਆ ਕਿ ਹਾਰ ਸ਼ਿੰਗਾਰ ਜ਼ਿਆਦਾ ਨਹੀਂ ਲਾਉਂਦੇ।
ਕਿਸੇ ਆਪਣੇ ਮੰਨ ਲਓ ਕੋਈ ਰਿਸ਼ਤੇਦਾਰਾਂ ਦੀ ਸਾਂਝ ਵਾਲੇ ਸੀ, ਉਹਨਾਂ ਕੋਲੋਂ ਝੋਟੀ ਲਈ ਆ।
ਠੀਕ ਆ, ਠੀਕ ਆ।
ਇਹਨੇ ਪਹਿਲੇ ਨੇ 12 ਕਿਲੋ ਦੁੱਧ ਦਿੱਤਾ ਵਾ।
ਬਾਕੀ ਵੀਰ ਜੀ ਦੱਸਣ ਡਈ ਹਲੇ ਤੇ ਢਿੱਲਾਂ ਢੁੱਲਾਂ ਬਹੁਤ, ਹਲੇ ਤੇ ਹੋਰ ਬਣੂਗੀ।
15 ਕਿਲੋ ਦੀ ਮਾਲਕਣ ਆ, 15 ਕਿਲੋ ਦੁੱਧ ਦੇਗੀ।
ਦਊਗੀ ਵੀਰ ਜੀ।
ਹਾਂਜੀ।
ਤੇ ਬਿਲਕੁਲ ਜਾਇਜ਼ ਵੀਰ ਜੀ ਸਾਡੇ।
ਵੇਖੋ ਵੀਰ ਜੀ, ਰੇਟ ਤੇ ਫਿਰ ਰੇਟ ਤੇ ਬਿਲਕੁਲ ਹੀ ਤੋਕੜਾਂ ਵਾਲੀ।
ਰੇਟ ਤੇ ਬਿਲਕੁਲ ਜਾਇਜ਼, ਤੋਕੜਾਂ ਦੇ ਭਾਅ ਹੀ। ਹਾਂਜੀ, ਮੁੱਲ ਵੀਰ ਜੀ ਇਹਦਾ ਲੱਖ ਵੀ ਕਰ ਲਓ, ਭਾਵੇਂ 95 ਕਰ ਲਓ, ਤਾਂ ਵੀ ਵਿਕਣੀਆਂ ਹੀ ਵਿਕਣੀਆਂ।
ਵਿਕਣੀਆਂ ਵੀਰ ਜੀ, ਕਰਮਾਂ ਵਾਲੀਆਂ ਥੱਲੇ ਵਿਕਣੇ ਆ ਜੀ।
ਆਪਾਂ ਵੀਰ ਮਹੀਂ ਦੇਣੀ ਹੈ ਬਿਲਕੁਲ ਜਾਇਜ਼ 85,000 ਦੀ। ਕੋਈ ਵੀਰ ਨਹੀਂ ਦਊਗਾ, ਜੇ ਕੋਈ ਵੀਰ ਦਿੰਦਾ ਤਾਂ ਇਦਾਂ ਦੀ ਮੈਨੂੰ ਵੀਡੀਓ ਤੇ ਲੱਦ ਕੇ ਘਲਾ ਦੇ।
ਆਹ ਹੀ ਗੱਲ।
85,000 ਦੀ ਵੀਰ ਇਦਾਂ ਦੀ ਕੋਈ ਮਹੀਂ ਕਿਸੇ ਵੀਰ ਕੋਲ ਹੋਏਗੀ ਤਾਂ ਮੈਨੂੰ ਘਲਾ ਦੇ ਬੇਸ਼ੱਕ ਭਾਵੇਂ।
ਸਹੀ ਗੱਲ ਆ ਵੀਰ ਜੀ, ਵੀਡੀਓ ਤੇ ਇਹ ਵੀ ਵੀਰ ਹੋਣਾਂ ਕਹਿਤਾ ਕਿ ਜੇ ਕੋਈ, ਹਾਂਜੀ, ਰੰਗ ਸ਼ਾਹ ਕਾਲਾ ਜਾਮਣੂ ਵਰਗਾ ਵਾ।
ਵੇਖੋ, ਕਿਸੇ ਨੇ ਵੀਰ ਦੇਣੀ ਨਹੀਂ ਹੈਗੀ।
ਕੱਚ ਪੁਣਾ, ਕੱਚ ਪੁਣਾ ਬੜਾ ਝੋਟੀ।
ਕੋਲ ਵੀਰ ਗੱਦਾ ਵਿਛਾ ਕੇ ਬਹਾਲਣੀ ਪੈਣੀ, ਇੰਨਾ ਚੱਡ ਮਾਰਦੀ।
ਸਹੀ ਗੱਲ ਆ ਵੀਰੇ, ਸਹੀ ਗੱਲ ਨਸਲ ਨੁਸਲ ਬਹੁਤ ਆ ਕਰਮਾਂ ਵਾਲੀ ਦੇ।
ਆ ਵੀਰ ਜੀ। ਅੱਗੇ ਆ ਗਈ ਪਹਿਲਣ, ਵੇਖੋ ਜੀ।
ਪਹਿਲਣ।
ਪਹਿਲਾ ਸੂਆ ਵੇਖੋ।
ਪਹਿਲਣ, ਬੱਚਾ ਹੀ ਆ
ਚਾਰ ਦੰਦ ਕੱਟੀ।
ਬੁਲਬੁਲ ਦਾ ਬੱਚਾ ਆ ਗਿਆ।
ਬੁਲਬੁਲ ਦਾ ਬੱਚਾ ਜੀ।
ਇਹ ਵੀ ਕਰਮਾਂ ਵਾਲੀ ਹਲੇ ਦਿਨ ਲੈ ਜੂਗੀ, ਹਨਾ?
ਦਿਨ ਪੰਜ ਚਾਰ ਬਸ ਵੀਰ, ਜ਼ਿਆਦਾ ਨਹੀਂ ਟਾਈਮ।
ਅੱਛਾ, ਅੱਛਾ।
5-4 ਦਿਨ ਦੀ ਤਿਆਰ।
ਠੀਕ ਆ ਵੀਰੇ।
ਹਾਂਜੀ।
ਦੇਖੋ।
ਮੁੱਲ ਵੇਖਿਓ ਵੀਰ ਜੀ ਇਹਦਾ, ਤੋਕੜਾਂ ਦੇ ਭਾਅ। ਪਹਿਲਣਾਂ ਦਿੰਦੇ ਨਹੀਂ ਇੰਨੇ ਦੀਆਂ ਲੋਕ, ਲੱਖ ਰੁਪਇਆ ਭਾਜੀ ਇਹਨੂੰ ਪਾਲਣ ਤੇ ਖਰਚਾ ਆਇਆ ਹੋਣਾ।
ਹਾਂਜੀ, ਆਇਆ ਹੋਣਾ।
ਤੇ ਪਰ ਆਪਾਂ ਕਿੰਨੇ ਦੀ ਦੇਣੀ ਹੈ?
ਕਿੰਨੇ ਦੀ?
ਮੁੱਲ ਇਹਦਾ 75,000, 70 ਚ 3000 ਛੋਟ ਕਰਨੀ ਆ।
ਕਰ ਦਈਏ ਕੰਮ।
3000 ਛੋਟ।
ਹੋਰ ਕਰ ਦਈਏ ਥੋੜ੍ਹੀ ਬਹੁਤੀ ਕਿ ਨਹੀਂ?
65,000 ਦੀ ਆ।
ਲਓ ਜੀ, 65,000 ਦੀ ਵੱਡੀ ਝੋਟੀ, ਨਿਗਾਹ ਕੋਕਾ ਕੋਕਾ ਹੀ।
ਚਾਰ ਦੰਦ।
ਬੁਲਬੁਲ ਦਾ ਬੱਚਾ।
ਬੁਲਬੁਲ ਦਾ।
65,000 ਦੀ ਝੋਟੀ। ਵੀਰ ਜੀ, ਰੇਟ ਕਿੱਥੋਂ ਕੱਢ ਕੱਢ ਲਿਆਉਂਦੇ ਜੇ? ਲੋਕੀ ਆਂਹਦੇ ਤੇਜ਼ੀ ਬੜੀ, ਕੋਈ ਆਂਹਦਾ ਮਿਲਦਾ ਨਹੀਂ ਮਾਲ।
ਲੋਕ ਝੂਠ ਬੋਲਦੇ ਆ, ਮੰਦਾ ਮਾਲ ਤੇ ਮੰਦੇ 'ਚ ਮੰਦਾ ਹੀ।
ਮੰਦੇ 'ਚ ਮੰਦਾ ਹੀ ਵੇਚਣਾ। ਸਹੀ ਗੱਲ ਆ, ਸਹੀ ਗੱਲ ਆ।
ਥੋੜ੍ਹੀ ਲੋਕੀ ਕਮਾਈ ਮੋਟੀ ਕਰਦੇ ਆ, ਬਿਲਕੁਲ ਜਾਇਜ਼ ਜਾਇਜ਼ ਭਾਜੀ।
ਬਿਲਕੁਲ ਜਾਇਜ਼, ਸਹੀ ਗੱਲ ਆ ਜੀ।
ਖਾਓ। ਹਾਂਜੀ। ਹਨਾ ਜੀ? ਇਹ ਵੀਰ ਜੀ ਜਦੋਂ ਵਿਸਾਖੀ ਤੇ ਫੇਰ 70,000 ਦੀ ਝੋਟੀ ਵਿਕਣੀ।
ਵਿਕਣੀ ਵੀਰ ਜੀ, ਵਿਕਣੀ, ਸਹੀ ਗੱਲ ਆ। ਉਦੋਂ ਤੇਜ਼ੀ ਹੋਣੀ ਫੁੱਲ 70।
ਉਦੋਂ 70 ਦੀ ਵਿਕਣੀ।
ਵਿਕਣੀ, ਫੇਰ ਮਗਰ ਬੱਚਾ ਏ, ਮਗਰ ਬੱਚਾ ਏ, ਫੇਰ 70 ਦੀ ਵਿਕਣੀ ਏ।
ਦੁੱਧ ਪੀ ਕੇ 70,000 ਦੀ ਵਿਕਣੀ ਆ।
ਸਹੀ ਗੱਲ ਆ।
ਵਿਸਾਖੀ ਦੇ ਤੋਕੜ।
ਗਾੜੀ ਵੀਰ ਜੀ।
ਤੇ ਵੇਖੋ ਫੇਰ ਪਹਿਲਣ ਅੱਗੇ ਆ ਗਈ।
ਫੇਰ ਪਹਿਲਣ ਕੱਟੀ ਆ ਗਈ।
ਕਮਾਈ।
ਅੱਜ ਨਗੀਨੇ ਹੀ ਲਿਆਂਦੇ, ਨਗੀਨੇ ਹੀ।
ਨਗੀਨੇ, ਨਗੀਨੇ।
ਰੇਟ ਵੀਰ ਜੀ ਤੁਹਾਡੇ ਬਿਲਕੁਲ ਜਾਇਜ਼।
ਬਿਲਕੁਲ ਜਾਇਜ਼ ਭਾਜੀ ਵੇਖੋ।
ਵੇਖੋ ਵੀਰ ਜੀ, ਇਹਦਾ ਵੀ ਕੱਲਾ ਕੱਲਾ ਥਣ ਕਰਮਾਂ ਵਾਲੀ ਕੱਢੂ, ਇਹ ਵੀ ਦਿਨ ਲੈ ਜੂ, ਪਰ ਲਿਆਉਂਦੇ ਵੀਰ ਛਾਂਟ ਕੇ ਆ।
ਛਾਂਟ ਕੇ, ਛਾਂਟ ਕੇ ਵੀਰ।
ਛਾਂਟ ਕੇ ਮਾਲ ਲਿਆਉਂਦੇ ਸਾਰਾ।
ਛਾਂਟ ਕੇ ਲਿਆਉਂਦੇ।
ਤੇ ਵੀਡੀਓ 'ਚ ਰੇਟ ਵੀ ਜਿਹੜਾ ਕਰ ਦਿੰਦੇ ਬਾਹਰੋਂ ਰੇਟ।
ਝੋਟੀ ਆ ਭਾਜੀ।
ਸਹੀ ਗੱਲ ਆ ਵੀਰੇ।
ਹਾਂਜੀ, ਇਦਾਂ ਦੀ ਕੋਈ ਕੱਟੀ ਸਾਂਭੇ ਤੇ ਲੱਖ ਰੁਪਇਆ ਸਾਂਭਣ ਤੇ ਖਰਚਾ ਆ ਜਾਂਦਾ।
ਆ ਜਾਂਦਾ ਵੀਰੇ, ਆ ਜਾਂਦਾ।
ਇਹ ਪਲੀਆਂ ਪਲੋਤੀਆਂ ਮਿਲ ਜਾਣਗੀਆਂ, ਨਾਲੇ ਦੁੱਧ ਪੀਓ।
ਹਾਂਜੀ, ਹਾਂਜੀ, ਦੁੱਧ ਪੀਓ। ਫੇਰ ਵਿਸਾਖੀ ਤੇ ਜੇ ਕਿਸੇ ਨੇ ਵੇਚਣੀ, ਫੇਰ ਮਗਰ ਬੱਚੇ ਹੋਣ, ਫੇਰ ਵੱਧ ਵਿਕਣੀਆਂ।
ਵੱਧ ਵਿਕਣੀਆਂ ਨੇ।
ਫੇਰ ਕਰਮਾਂ ਵਾਲੀਆਂ ਵੱਧ ਵਿਕਣੀਆਂ।
ਸਾਨੂੰ ਉਦੋਂ ਉੱਚੇ ਬੱਚਿਆਂ ਤੇ ਲੈਣੀਆਂ ਪੈਂਦੀਆਂ। ਵੇਖੋ।
ਬਿਲਕੁਲ, ਬਿਲਕੁਲ।
ਚੱਡਾ ਵੇਖੋ ਵੀਰ ਜੀ।
ਸਹੀ ਗੱਲ ਆ।
ਹਜੇ ਝੋਟੀ 2-3 ਦਿਨ ਸੂੰਦੀ
ਹਾਂਜੀ, 2-3 ਦਿਨ ਸੂੰਦੀ ਨਹੀਂ। ਇਹਦਾ ਵੀ ਫਿਰ ਰੇਟ ਪਟਾਕੇ ਪਾਉਣ ਵਾਲਾ ਹੀ?
ਬਿਲਕੁਲ ਪਟਾਕੇ ਭਾਜੀ, ਸੇਲ ਹੀ ਆ।
ਸੇਲ ਹੀ ਲਾਈ ਆ।
ਜੇ ਦੋਵੇਂ ਲਏ ਕੋਈ, ਤੇ 1,20,000 ਦਾ ਜੋੜਾ।
ਹਾਂਜੀ, ਬੱਲੇ ਬੱਲੇ।
ਨਹੀਂ ਤੇ 65 ਦੀ ਆ ਤੇ 65 ਦੀ ਆ ਕੱਲੀ ਕੱਲੀ।
1,20,000 ਦਾ ਜੋੜਾ ਜੇ ਕੋਈ ਦੋਵੇਂ ਲਏ ਤੇ।
ਦੋਵੇਂ ਲਏ ਤੇ।
ਤੇ ਕੱਲੀ ਕੱਲੀ 65-65 ਹਜ਼ਾਰ ਦੀ।
65-65 ਦੀ।
ਪਰ ਵੀਰ ਜੀ, ਰੇਟ ਵੀ ਬਿਲਕੁਲ ਜੈਨੂਅਨ ਤੇ ਅਸਲ ਚੀਜ਼ਾਂ।
ਤੇ ਇਹਦੀ ਜੇ ਇਹ ਕੱਲੀ ਲੈਂਦਾ ਕੋਈ 65 ਦੇ ਵਿੱਚੋਂ, ਇਹਦਾ 500 ਰੁਪਏ ਛੋਟ ਹੋਣੀ ਜੇ।
ਹਾਂਜੀ।
ਇਹਦੀ ਭਾਜੀ 1000 ਰੁਪਏ ਛੋਟ ਹੋਣੀ ਜੇ।
ਅੱਛਾ ਜੀ।
ਇਹ 64 ਦੀ ਮਿਲੇਗੀ, ਇਹ 64.5 ਦੀ ਮਿਲੇਗੀ।
64.5 ਦੀ ਮਿਲੇਗੀ। ਵੇਖੋ ਵੀਰ ਜੀ, ਆਹ ਝੋਟੀਆਂ ਵੀਰ ਹੋਣਾਂ ਕੋਲੇ ਸੇਲ ਹੀ ਲੱਗੀ ਆ, ਸੇਲ ਹੀ।
ਫੇਰ ਖੋਲ ਕੇ ਵਿਖਾਓ।
ਫੇਰ ਖੋਲ ਕੇ ਵਿਖਾਓ ਜੀ।
ਵੇਖੋ ਜੀ, ਕਿਸੇ ਨੇ ਨਹੀਂ ਦੇਣੀਆਂ ਹੈਗੀਆਂ ਇੰਨੇ ਇੰਨੇ ਦੇ।
ਸਹੀ ਗੱਲ ਆ।
ਵਿਕ ਜਾਂਦੀਆਂ ਨੇ।
ਵਿਕਦੀਆਂ ਵੀਰੇ, ਵਿਕਦੀਆਂ।
ਆਹ ਵੀ ਤੋਕੜਾਂ ਦੇ ਭਾਅ ਹੀ ਆ ਦੋਵੇਂ।
ਤੋਕੜਾਂ ਦੇ ਭਾਅ ਹੀ ਪਾਏ ਆ ਤੇ।
ਇਹ ਦੋਂਦੀਆਂ ਚੌਗੀਆਂ ਜੇ ਦੋਵੇਂ ਹੀ।
ਅੱਛਾ ਜੀ।
ਹਾਂਜੀ, ਵੇਖੋ।
ਬੱਚੇ ਹੀ ਪਾਲੇ ਕਹਿੰਦੇ ਬੁਲਬੁਲ ਦੇ।
ਬੱਚੇ ਆ, ਲਓ ਜੀ, ਵੇਖੋ ਝੋਟੀਆਂ।
ਇੱਥੇ ਖਲੋਇਆ ਵੀਰ ਜੀ ਤੁਸੀਂ। ਠੀਕ ਆ ਵੀਰੇ।
ਬਿਲਕੁਲ ਜਾਇਜ਼ ਜਾਇਜ਼ ਰੇਟ।
ਰੇਟ ਤੁਹਾਡੇ ਬਹੁਤ ਵਧੀਆ।
ਬਸ ਤੁਹਾਨੂੰ ਦੱਸਿਆ ਕਿ ਆਪਾਂ
ਵੇਚਣ ਵਾਲਾ ਹੀ ਕੰਮ ਕਰਨਾ ਆਪਾਂ, ਛੋਟੀ ਛੋਟੀ ਰੋਟੀ ਰੱਖ ਕੇ ਜਿਹੜੀ।
ਵੇਚਣ ਵਾਲਾ ਹੀ ਭਾਜੀ, ਵੇਚਣ ਵਾਲਾ ਕੰਮ ਹੀ ਕਰਨਾ ਜੀ।
ਸਹੀ ਗੱਲ ਆ ਜੀ।
ਹਾਂਜੀ।
ਵੇਖੋ ਪਹਿਲਣਾਂ ਝੋਟੀਆਂ ਦੋਵੇਂ।
ਹਾਂਜੀ।
ਜੋੜਾ 1.20 ਦਾ।
ਜਾਇਜ਼ ਜਾਇਜ਼।
ਬਿਲਕੁਲ ਹੀ ਛੋਟੇ ਛੋਟੇ ਮੁੱਲ।
ਬਿਲਕੁਲ ਜਾਇਜ਼ ਭਾਜੀ, ਬਿਲਕੁਲ ਜਾਇਜ਼।
ਜੋੜਾ 1.20 ਦਾ, ਕੱਲੀ 65 65 ਦੀ, ਬਾਕੀ ਕੋਈ ਨਹੀਂ, ਮਾਣ ਤਾਣ ਕਰ ਦਿਓ।
ਮਾਣ ਤਾਣ ਭਾਜੀ ਮੌਕੇ ਤੇ ਆਏ ਬੰਦੇ।
ਮੌਕੇ ਤੇ ਆਏ ਦਾ ਘਰੋਂ ਨਹੀਂ ਅਸੀਂ ਮੋੜਦੇ, ਖਾਲੀ ਨਹੀਂ ਮੋੜਦੇ। ਦੇ ਕੇ ਹੀ ਇੱਥੇ ਜਿਹੜਾ ਵੀਰ ਆਜੂਗਾ, ਮੈਨੂੰ ਇੰਨਾ ਪਤਾ ਵਾ, ਉਹ ਖਾਲੀ ਨਹੀਂ ਮੁੜਦਾ।
ਖਾਲੀ ਨਹੀਂ ਵੀਰ ਆਪਾਂ ਮੁੜਨ ਦੇਣਾ ਕਿਸੇ ਨੂੰ।
ਖਾਲੀ ਨਹੀਂ ਉਹ ਵੀਰ ਮੁੜਦਾ।
ਆਪਾਂ ਮਾਰਜਨ ਥੋੜੇ ਥੋੜੇ ਰੱਖੇ, ਬਿਲਕੁਲ ਬਸ ਮਾਲ ਆਏ ਤੇ ਵਿਕ ਜੇ।
ਆਹ ਵੇਖੋ ਵੀਰ ਜੀ, ਕਿੱਡੀ ਕੱਟੀ ਆ, ਕਿੰਨੀ ਚਾਰ ਪੀੜ ਆ।
ਦੂਜਾ ਸੂਆ ਝੋਟੀ ਵੀਰ।
ਸਹੀ ਗੱਲ ਆ।
ਕਿੰਨੇ ਦੇ ਦੇਣੀ 85,000?
ਨਹੀਂ ਦੇਣੀ ਵੀਰ ਜੀ, ਸਹੀ ਗੱਲ ਆ।
ਫੁੱਲ ਵਜ਼ਨ ਤੇ ਝੋਟੀ।
ਸਹੀ ਗੱਲ ਆ ਵੀਰੇ।
ਦੂਜਾ ਸੂਆ ਜੀ।
ਆਹ ਵੀ ਵੇਖੋ ਕੱਟੀ।
ਹਾਂਜੀ, ਵੇਖੋ ਇਹਦੇ
ਆਹ ਤੇ ਕਰਮਾਂ ਵਾਲੀ ਦਾ ਸੂਲ ਨਾਲ ਚੱਡਾ।
ਇਹ ਭਾਜੀ 15-16 ਕਿਲੋ ਮਹੀਂ ਦੁੱਧ ਦਿੰਦੀ ਆ ਇਹ।
ਸਹੀ ਗੱਲ ਆ ਵੀਰੇ।
15-16 ਕਿਲੋ, ਐਵੇਂ ਮਖੌਲ ਵਾਲੀ ਗੱਲ ਥੋੜੀ।
ਹਾਂਜੀ ਹਾਂਜੀ, ਅਸਲ ਵੀਰ ਜੀ, ਅਸਲ ਵੇਖੋ ਦਿਖਣ ਡਿਆ, ਜੋ ਹੈਗਾ ਉਹ ਦਿਖਣ ਡਿਆ।
ਵੇਖੋ ਨੀਲੀ ਰਾਵੀ।
ਨੀਲੀ ਰਾਵੀ ਵੇਖੋ।
ਭਾਜੀ ਲੋਕਾਂ ਦੀ ਮਤਲਬ ਬੜੀ ਡਿਮਾਂਡ ਹੈ, ਵੇਖੋ ਝੋਟੀ।
ਪਹਿਲੀ ਡਿਮਾਂਡ। ਹਾਂਜੀ ਵੀਰ ਜੀ।
ਹਾਂਜੀ, ਸਾਫ ਸੁਥਰੀਆਂ।
ਸਾਫ ਸੁਥਰੀਆਂ ਕਰਮਾਂ ਵਾਲੀਆਂ।
ਥਣ ਚੱਡਾ ਚੰਗਾ ਲੱਗਾ।
ਹਾਂਜੀ, ਹਾਂਜੀ।
ਹੋਰ ਵੀਰ ਜੀ ਕੀ ਲੈਣਾ ਇੰਨੇ ਦੇ ਵਿੱਚ?
ਕੀ ਵੀਰ ਜੀ, ਆਉਂਦਾ ਹੀ ਕੋਈ ਨਹੀਂ ਇਹਨੇ। ਤੋਕੜਾਂ ਦੇ ਭਾਅ ਹੀ, ਸੱਚੀ ਗੱਲ ਹੀ ਆ, ਤੋਕੜਾਂ ਦੇ ਭਾਅ ਹੀ ਆ।
70,000 ਦੀ ਝੋਟੀ ਕਿੰਨੇ ਦੇ ਦੇਣੀ ਹੈ ਨਾ?
ਨਹੀਂ।
10,000 ਦਾ ਮਗਰ ਬੱਚਾ।
ਸਹੀ ਗੱਲ ਆ, ਟੇਢੇ ਕੱਟ ਵਾਲਾ ਬੱਚਾ ਮਗਰ।
ਲੋਕੀ 10-10 ਹਜ਼ਾਰ ਦੀਆਂ ਕੱਟੀਆਂ ਵੇਚ ਲੈਂਦੇ ਆ ਜੀ।
ਸਹੀ ਗੱਲ ਆ ਵੀਰੇ। ਬਾਕੀ ਆਪਣਾ ਬੋਲ ਦਿਓ ਐਡਰੈਸ।
ਵੀਰ ਜੀ, ਨਾਮ ਮੇਰਾ ਗੁਰਮੀਤ ਸਿੰਘ, ਪਿੰਡ ਜੋਗੋਵਾਲ ਬੇਦੀਆਂ, ਹਾਂਜੀ। ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ ਹੈ ਜੀ।
ਠੀਕ ਆ ਵੀਰੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।